ਬਣ ਕੇ ਹਿੰਦ ਦੀ ਚਾਦਰ ਦਿੱਲੀ ਜਾ ਕੇ ਸੀਸ ਕਟਾਇਆ ਤੇ ਹਿੰਦੂਆਂ ਦਾ ਰੁੜਦਾ ਧਰਮ ਸਿਰ ਦੇ ਕੇ ਸੀ ਬੰਨੇ ਲਾਇਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਛੋਟੀ ਉਮਰੇ ਹੀ ਆਪਣਾ ਪਿਤਾ ਵਾਰਤਾ, ਸਾਰਾ ਪਰਿਵਾਰ ਵਾਰਿਆ। ਮੈਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਬਾਰੇ ਆਪਣਾ ਗੀਤ ਕਹਿ ਰਿਹਾ ਆਪਣੀ ਲਿਖੀ ਕਿਤਾਬ ਵਿੱਚੋਂ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ, ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਵਾਰਿਆ ਜਿਸ ਪਰਿਵਾਰ ਧਰਮ ਤੋਂ, ਦੱਸੋ ਜੇਰਾ ਕਿਸ ਦਾ ਏ। ਵਾਰਿਆ ਜਿਸ ਪਰਿਵਾਰ ਧਰਮ ਤੋਂ, ਦੱਸੋ ਜੇਰਾ ਕਿਸ ਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ। ਛੋਟੀ ਉਮਰੇ ਪਿਤਾ ਤੋਰ ਕੇ ਰੁੜਦਾ ਧਰਮ ਬਚਾਇਆ, ਹਿੰਦੂ ਧਰਮ ਬਚਾਵਣ ਖਾਤਰ ਸੀਸ ਸੀ ਲੇਖੇ ਲਾਇਆ। ਇਹਨਾਂ ਦੀ ਕੁਰਬਾਨੀ ਨੂੰ ਮੈਂ ਵਾਰ-ਵਾਰ ਕਰਾਂ ਸਿਜਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਕੋਈ ਨਾ ਮੈਨੂੰ ਦਿਸਦਾ ਏ। ਵਾਰਿਆ ਜਿਸ ਪਰਿਵਾਰ ਧਰਮ ਤੋਂ, ਦੱਸੋ ਜੇਰਾ ਕਿਸ ਦਾ ਏ। ਫਤਿਹ ਸਿੰਘ ਜੋਰਾਵਰ ਸਿੰਘ ਦੋਵੇਂ ਨੀਹਾਂ ਵਿੱਚ ਚਿਣਵਾਏ, ਅਜੀਤ ਜੁਝਾਰ ਵੀ ਰਣ ਦੇ ਅੰਦਰ ਚਮਕੌਰ ਸ਼ਹੀਦ ਕਰਾਏ। ਕੱਚੀ ਗੜੀ ਨੂੰ ਛੱਡ ਕੇ ਤੁਰ ਪਿਆ, ਕੱਚੀ ਗੜੀ ਨੂੰ ਛੱਡ ਕੇ ਤੁਰ ਪਿਆ, ਨਾ ਕੋਈ ਸਾਨੀ ਦਿਸਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਵਾਰਿਆ ਜਿਸ ਪਰਿਵਾਰ ਧਰਮ ਤੋਂ, ਦੱਸੋ ਜੇਰਾ ਕਿਸ ਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ। ਛੱਡ ਦਿੱਤਾ ਸੀ ਗੜੀ ਨੂੰ ਸਤਿਗੁਰ, ਮੰਨ ਲਈ ਸੀ ਅਰਜੋਈ। ਵਾਰਿਆ ਸੀ ਪਰਿਵਾਰ ਕੌਮ ਤੋਂ, ਅੱਖ ਨਾ ਉਸ ਦੀ ਰੋਈ। ਵਾਰਿਆ ਸੀ ਪਰਿਵਾਰ ਕੌਮ ਤੋਂ, ਅੱਖ ਨਾ ਉਸ ਦੀ ਰੋਈ। ਬੱਚਿਆਂ ਤੇ ਜੋ ਜ਼ੁਲਮ ਸੀ ਹੋਇਆ, ਬੱਚਿਆਂ ਤੇ ਜੋ ਜ਼ੁਲਮ ਸੀ ਹੋਇਆ। ਸੋਚ ਸੋਚ ਮਨ ਫਿਸਦਾ ਏ, ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਵਾਰਿਆ ਜਿਸ ਪਰਵਾਰ ਧਰਮ ਤੋਂ, ਦੱਸੋ ਜੇਰਾ ਕਿਸ ਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ। ਕਲਗੀਆਂ ਵਾਲੇ ਸਤਿਗੁਰ ਦੀ ਹੈ ਇਹੋ ਅਮਰ ਕਹਾਣੀ। ਆ ਜਾਓ ਖਾਲਸੇ ਝੰਡੇ ਥੱਲੇ, ਆ ਜਾਓ ਖਾਲਸੇ ਝੰਡੇ ਥੱਲੇ, ਸੁਲਝ ਜਾਊ ਫਿਰ ਤਾਣੀ। ਤਾਰ ਦਿੱਤਾ ਸਤਿਗੁਰਾਂ ਨੇ ਜਿੰਦੀ, ਤਾਰ ਦਿੱਤਾ ਸਤਿਗੁਰਾਂ ਨੇ ਜਿੰਦੀ, ਸ਼ੁੱਧ ਹਿਰਦਾ ਜਿਸ ਦਾ ਹੈ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਵਾਰਿਆ ਜਿਸ ਪਰਵਾਰ ਧਰਮ ਤੋਂ, ਵਾਰਿਆ ਜਿਸ ਪਰਵਾਰ ਧਰਮ ਤੋਂ, ਦੱਸੋ ਜੇਰਾ ਕਿਸ ਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।